ਹਾਂਜੀ ਦੋਸਤੋ, ਸਵਾਗਤ ਆ ਤੁਹਾਡਾ ਆਪਣੇ ਚੈਨਲ Sooch Farm ਤੇ। ਅੱਜ ਤੁਹਾਡੇ ਲਈ ਇੱਕ ਮਾਰਵਾੜੀ ਬਛੇਰੀ ਲੈ ਕੇ ਹਾਜ਼ਰ ਹੋਇਆ। ਬਹੁਤ ਚੰਗੀ ਬਛੇਰੀ ਹੈਗੀ, ਬਣਨ ਵਾਲੀ ਬਛੇਰੀ ਹੈਗੀ, ਬਹੁਤ ਚੰਗੀ ਮਾਰਕਿੰਗ ਦੀ ਆ। ਤੇ ਬਾਈਆਂ ਤੋਂ ਡਿਟੇਲ ਦਿੰਨੇ ਆ। ਮਹੂਆ ਕਲਰ ਦੀ ਬਛੇਰੀ ਆ। ਹਾਂਜੀ ਬਾਈ ਜੀ, ਕੀ ਉਮਰ ਹੈ ਜੀ ਇਹਦੀ ਬਛੇਰੀ ਦੀ?
ਇਹ 5.5 ਮਹੀਨੇ।
5.5 ਮਹੀਨੇ ਦੀ, ਠੀਕ ਹੈ ਜੀ। ਤੇ ਕਿਹੜੇ ਘੋੜੇ ਦੀ ਬੱਚੀ ਹੈ ਜੀ?
ਇਹ ਮਾਲਵਾ ਕਿੰਗ ਦੀ ਬੱਚੀ ਹੈ ਜੀ।
ਮਾਲਵਾ ਕਿੰਗ ਦੀ।
ਪ੍ਰਭਾਤ ਦਾ ਪੋਤਾ ਉਹ।
ਪ੍ਰਭਾਤ ਦਾ ਪੋਤਾ ਜੀ, ਠੀਕ ਹੈ ਜੀ। ਤੇ ਉਮਰ 5.5 ਮਹੀਨੇ ਜੀ।
ਹਾਂ।
ਤੇ ਇਹਦੀ ਮਾਂ ਦੀ ਹਾਈਟ ਕਿੰਨੀ ਕੁ ਹੋਣੀ ਹੈ ਜੀ?
60 ਘੱਟ ਹੋ ਗਈ ਹਨਾ।
60 61 ਜੀ। ਤੇ ਕਿਹੜੀ ਮਾਰਕਿੰਗ ਕੀ ਹੈ ਜੀ ਇਹਦੀ?
ਕਿਹਦੀ?
ਇਹਦੀ ਬਛੇਰੀ ਦੀ ਜੀ।
ਤੇਲੀਆ ਕੇ ਬਾਅਦ ਕਹਿੰਦੇ।
ਨਹੀਂ, ਮੱਥੇ ਪਟਾ, ਦੋ ਪੈਰ ਚਿੱਟੇ ਜੀ।
ਹਾਂ, ਮਗਰਲੇ ਦੋ ਪੈਰ।
ਠੀਕ ਹੈ ਜੀ। ਮਾਂ ਦਾ ਇੱਕ ਪੈਰ ਚਿੱਟਾ ਜੀ।
ਹਾਂ, ਮੱਥੇ ਫੁੱਲ।
ਦੋਸਤੋ, ਮਾਂ ਇਹਦੀ ਮੱਥੇ ਫੁੱਲ ਵਾਲੀ ਆ।
ਉਹ ਕਰਾਮਾਤੀ ਦੀ ਹੈ।
ਤੇ ਉਹ ਕਰਾਮਾਤੀ ਦੀ ਹੈ ਜੀ?
ਹਾਂ।
ਠੀਕ ਹੈ ਜੀ। ਤੇ ਬਛੇਰੀ ਤੁਸੀਂ ਦੇਖ ਸਕਦੇ ਹੋ, ਬਹੁਤ ਚੰਗੀ ਬੱਚੀ ਹੈਗੀ, ਕੰਨ ਕਨੌਤੀ ਬਹੁਤ ਚੰਗੀ ਆ, ਪ੍ਰਭਾਤ ਦੀ ਪੋਤੀ ਆ। ਕੰਨ ਦੇਖੋ ਤੁਸੀਂ ਧਿਆਨ ਨਾਲ, ਮੱਥੇ ਪਟਾ ਤੇ ਦੋ ਪੈਰ ਚਿੱਟੇ, ਬਣਨ ਵਾਲੀ ਬੱਚੀ ਆ। ਅਜੇ ਉਮਰ 5.5 ਮਹੀਨੇ ਹੀ ਆ ਤੇ ਮਾਂ ਦੇ ਬਰਾਬਰ ਹੋਈ ਖੜੀ ਹੈਗੀ। ਬਾਕੀ ਤੁਹਾਨੂੰ ਮਾਂ ਵੀ ਦਿਖਾ ਦਾਂਗੇ ਵੀਡੀਓ 'ਚ। ਇਹਨਾਂ ਬੱਚੀ ਨੂੰ ਦੇਖੋ ਤੁਸੀਂ। ਮਾੜਾ ਤੋਰਿਓ ਜੀ ਉਧਰ ਨੂੰ, ਉੱਥੋਂ ਮੋੜ ਲਿਓ। ਬਹੁਤ ਚੰਗੀ ਬਣਨ ਵਾਲੀ ਬੱਚੀ ਹੈਗੀ, ਦੂਹਰੇ ਬੰਦ ਦੀ ਬੱਚੀ ਆ। ਬਾਕੀ ਜੇ ਕਿਸੇ ਨੇ ਖਰੀਦਣੀ ਹੋਵੇ ਤਾਂ ਉੱਪਰ ਬਾਈ ਦਾ ਨੰਬਰ ਦੇਤਾ ਆਪਾਂ, ਕੰਟੈਕਟ ਕਰ ਲਿਓ। ਸਾਊ ਸੀਲ ਇੰਨੀ ਆ ਪੁੱਛੋ ਨਾ, ਕੋਈ ਲੱਤ ਪੈਰ ਨਹੀਂ ਮਾਰਦੀ ਕਿਸੇ ਪਾਸੋਂ, ਜਿਵੇਂ ਮਰਜ਼ੀ ਖੜੇ ਰਹੋ। ਬਹੁਤ ਸਾਊ ਆ, ਜਿਵੇਂ ਬਾਈ ਨੇ ਪਿੱਛੇ ਪਿੱਛੇ ਖੜ ਕੇ ਦਿਖਾਇਆ, ਲੱਤਾਂ ਪੈਰਾਂ ਜਮੀ ਨਹੀਂ ਹਿਲਾਉਂਦੀ, ਬਾਹਲੀ ਸੀਲ ਬੱਚੀ ਆ। ਬਾਕੀ ਪਿੱਠ ਪੁੜੇ ਦੀ ਬਹੁਤ ਚੰਗੀ ਹੈਗੀ, ਰੰਗ ਬਹੁਤ ਸੋਹਣਾ ਬਛੇਰੀ ਦਾ। ਜੇ ਕਿਸੇ ਵੀਰ ਨੇ ਪਾਲਣੀ ਹੋਵੇ, ਬਹੁਤ ਚੰਗੀ ਬੱਚੀ ਘੋੜੀ ਤਿਆਰ ਹੋਣੀ ਹੈਗੀ। ਤੇ ਨੰਬਰ ਉੱਤੇ ਬਾਈ ਦਾ ਆਈ ਜਾਂਦਾ।
ਬਾਈ ਉਹਨਾਂ ਕੋਲੇ ਵੀ ਹੈਗਾ ਕੁਛ।
ਆਜਾ। ਲੈ ਵੀ ਦੋਸਤੋ, ਆਹ ਹੈ ਬਛੇਰੀ ਦੀ ਮਾਂ ਗੀ ਤੇ ਮੱਥੇ ਫੁੱਲ ਹੈਗੀ। ਇੱਕ ਪੈਰ ਚਿੱਟਾ ਜੀ ਬਛੇਰੀ ਘੋੜੀ ਦਾ।
ਹਾਂ, ਮੱਥੇ ਫੁੱਲ ਆ ਬਸ ਇਹਦੇ।
ਤੇ ਦੇਖੋ ਤੁਸੀਂ, ਬਛੇਰੀ ਬਰਾਬਰ ਹੀ ਹੋਈ ਖੜੀ ਆ, ਲਗਭਗ 5.5 ਮਹੀਨੇ ਦੀ ਹੈਗੀ। ਘੋੜੀ ਦੀ ਕੀ ਉਮਰ ਹੋਊ ਜੀ?
ਇਹ ਹੋਊ 10 ਸਾਲ ਦੀ ਮੇਰੇ ਕੋਲ।
10 ਸਾਲ ਦੀ?
ਹਾਂ, ਇੰਨੀ ਹੈਗੀ ਹੈ ਨਾ।
ਠੀਕ ਹੈ ਜੀ। ਤੇ ਕਿਹਦੀ ਆਪਣੀ ਘੋੜੀ ਕਿਹਦੀ ਦੱਸਿਆ ਜੀ ਤੁਸੀਂ?
ਕਰਾਮਾਤੀ ਦੀ।
ਕਿਹੜੀ ਲਾਈਨ ਆ ਗਈ ਜੀ ਇਹ, ਕੁਛ ਪਤਾ?
ਮੈਂ ਆਪਣੇ ਆਪ ਇਹਨਾਂ ਕੋਲ ਹੁੰਦਾ, ਬੁੱਢੇ ਵਾਲਿਆਂ ਕੋਲ।
ਅੱਛਾ ਜੀ, ਨਿਹੰਗ ਸਿੰਘ ਵਾਲੀ।
ਹਾਂ।
ਠੀਕ ਹੈ ਜੀ। ਲੈ ਵੀ ਦੋਸਤੋ, ਆਹ ਘੋੜੀ ਦੀ ਬੱਚੀ ਹੈਗੀ।
ਤੇ ਰੇਟ ਬਾਈ ਕਹਿੰਦਾ ਫੋਨ ਤੇ ਦੱਸ ਦਾਂਗੇ। ਜਿਹੜੇ ਕਿਸੇ ਵੀਰ ਨੇ ਹਨਾ ਖਰੀਦਣੀ ਹੋਵੇ ਤਾਂ ਬਾਈਆਂ ਨੂੰ ਕਾਲ ਕਰ ਲਓ, ਉੱਪਰ ਨੰਬਰ ਆ ਰਿਹਾ ਹੈਗਾ। ਤੇ ਲੋਕੇਸ਼ਨ ਦੀ ਗੱਲ ਕਰੀਏ ਤਾਂ ਪਿੰਡ ਖੁੱਡੀ ਹੈਗਾ, ਜ਼ਿਲ੍ਹਾ ਬਰਨਾਲਾ ਪੈ ਜਾਂਦਾ। ਤੇ ਬਾਕੀ ਜੇ ਕਿਸੇ ਵੀਰ ਨੂੰ ਨਾ ਪਤਾ ਲੱਗੇ ਤਾਂ ਉੱਪਰ ਨੰਬਰ ਦਿੱਤਾ, ਬਾਈ ਸਾਰੀ ਲੋਕੇਸ਼ਨ ਤੁਹਾਨੂੰ ਦੱਸ ਦੇਣਗੇ ਤੇ ਕਾਲ ਕਰ ਲਿਓ ਬਾਈਆਂ ਨੂੰ।
ਉਹਦੀ ਵੀ ਲਾ ਦੀ ਥੋੜੀ ਉਹਦੀ ਲਾ ਦੀ।
ਤੇ ਮਿਲਦੇ ਹਾਂ ਕਿਸੇ ਹੋਰ ਨਵੀਂ ਦੀ ਵੀਡੀਓ ਦੇ ਨਾਲ। ਤੇ ਵੀਡੀਓ ਚੰਗੀ ਲੱਗੀ ਤਾਂ ਲਾਈਕ ਸ਼ੇਅਰ ਕਰ ਦਿਓ ਤੇ ਚੈਨਲ ਨੂੰ ਆਪਣੇ ਨੂੰ ਸਬਸਕ੍ਰਾਈਬ ਕਰ ਦਿਓ। ਧੰਨਵਾਦ ਦੋਸਤੋ।